Hallelujah. Hallelujah, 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 hallelujah. ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਰਾਜਾ। Hallelujah, hallelujah, hallelujah. राजाओं के राजा, प्रभुओं के प्रभु, सच्चे और जीवित परमेश्वर, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਰਾਜਾ। Hallelujah, hallelujah. ਸੁਆਮੀ, ਤੇਰਾ ਧੰਨਵਾਦ ਕਰਦੇ ਮੇਰੇ ਰਾਜਾ। ਹਾਲੇਲੂਇਆ। ਰਬਾ ਰਬਾ ਸ਼ੰਦਰੇ ਵੇਰੇ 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 ਗਾਲਾ ਰਬਾ ਸ਼ੰਦਰੇ। ਰਿਖਾਲਾ ਰਬਾ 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 ਗਾਲਾ ਰਬਾ ਸ਼ੰਦਰੇ ਬੇਰੇ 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 ਗਾਲਾ ਰਬਾ ਸ਼ੰਦਰੇ ਗਾਲਾ ਰੇ ਬੇਰੇ ਬੇਰੇ ਗਾਲਾ ਰਬਾ ਸ਼ੰਦਰੇ ਬੇਰੇ ਗਾਲਾ ਰੇ ਬੇਰੇ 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 ਗਾਲਾ ਰਬਾ। महान परमेश्वर, महान परमेश्वर, महान परमेश्वर, सामर्थी परमेश्वर, तेरी दया को मांगते हैं, तेरे नाम को ऊंचा उठाते हैं ਮੇਰੇ ਖੁਦਾਵੰਦ। ਮੈਂ ਤੇਰਾ ਧੰਨਵਾਦ ਕਰਦਾ ਮੇਰੇ ਪਿਤਾ, ਤੇਰੇ ਨਾਮ ਦੀ ਵਡਿਆਈ ਹੋਵੇ ਖੁਦਾਵੰਦ, ਯਿਸੂ ਨਾਸਰੀ ਦੇ ਨਾਮ 'ਚ ਮੇਰੇ ਪਿਤਾ। Hallelujah, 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 hallelujah. ਐ ਮਹਾਨ ਪਰਮੇਸ਼ਵਰ, ਮੈਂ ਤੇਰਾ ਧੰਨਵਾਦ ਕਰਦਾ ਮੇਰੇ ਪਿਤਾ ਪਰਮੇਸ਼ਵਰ, ਤੇਰੇ ਨਾਮ ਦੀ ਵਡਿਆਈ ਕਰਦਾ ਮੇਰੇ ਪਿਤਾ, ਤੇਰੇ ਨਾਮ ਨੂੰ ਉੱਚਾ ਕਰਦਾ ਮੇਰੇ ਖੁਦਾਵੰਦ। ਧੰਨਵਾਦ ਕਰਦਾ ਪ੍ਰਭੂ ਜੀ ਅੱਜ ਦੇ ਦਿਨ ਦੇ ਲਈ। ਖੁਦਾਵੰਦ, ਤੁਸੀਂ ਨੇ ਸਾਨੂੰ ਪੂਰਾ ਦਿਨ ਸੰਭਾਲ ਕੇ ਰੱਖਿਆ ਮੇਰੇ ਮਹਾਨ ਪਰਮੇਸ਼ਵਰ, ਮੈਂ ਤੇਰਾ ਧੰਨਵਾਦ ਕਰਦਾ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਸਾਡੀ ਹਰ ਇੱਕ ਜਗ੍ਹਾ ਦੇ ਉੱਤੇ ਮਦਦ ਕੀਤੀ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਰਾਜਾ। Hallelujah, hallelujah, hallelujah. ਸੁਆਮੀ, ਤੇਰਾ ਧੰਨਵਾਦ, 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 ਧੰਨਵਾਦ। ਅਬਾ ਪਿਤਾ, ਤੇਰਾ ਧੰਨਵਾਦ, ਧੰਨਵਾਦ, ਧੰਨਵਾਦ। ਸਾਰੇ ਉਪਕਾਰਾਂ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ। ਐ ਮਹਾਨ ਪਰਮੇਸ਼ਵਰ, ਸਾਨੂੰ ਪਾਪ ਤੋਂ ਬਚਾਉਣ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ। Hallelujah, hallelujah, hallelujah. ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ, राजाओं के राजा, प्रभुओं के प्रभु, सच्चे और जीवित परमेश्वर। ਖੁਦਾਵੰਦ, ਅੱਜ ਦੀ ਪ੍ਰਾਰਥਨਾ ਮੇਰੇ ਪਿਤਾ ਪਰਮੇਸ਼ਵਰ, ਅੱਜ ਦਾ ਵਚਨ ਮੇਰੇ ਮਹਾਨ ਪਰਮੇਸ਼ਵਰ, ਮੇਰੇ ਖੁਦਾਵੰਦ, ਤੇਰੀ ਓਰ ਤੋਂ ਹੋਵੇ ਮੇਰੇ ਪਿਤਾ। ਤੂੰ ਆਪਣੀ ਆਤਮਾ ਦੇ ਦੁਆਰਾ ਚਲਾ ਮੇਰੇ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ ਮੇਰੇ ਰਾਜਾ। Hallelujah, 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 hallelujah. ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ ਮੇਰੇ ਪਿਤਾ, ਇਸ ਮੌਸਮ ਦੇ ਵਿੱਚ ਵੀ ਮੇਰੇ ਪਿਤਾ ਪਰਮੇਸ਼ਵਰ, ਤੂੰ ਆਪਣੇ ਲੋਕਾਂ ਨੂੰ ਸੰਭਾਲ ਕੇ ਰੱਖ ਖੁਦਾਵੰਦ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਤੇਰੇ ਸੇਵਕ ਸੰਤਾਂ ਦੇ ਲਈ। ਐ ਮਹਾਨ ਪਰਮੇਸ਼ਵਰ, ਮੇਰੇ ਪਿਤਾ ਪਰਮੇਸ਼ਵਰ, ਤੂੰ ਆਪਣੇ ਸੇਵਕ ਸੰਤਾਂ ਨੂੰ ਪਵਿੱਤਰਤਾਈ ਦੇ ਮੇਰੇ ਪਿਤਾ ਪਰਮੇਸ਼ਵਰ, ਤੇਰੇ ਵਚਨ ਨੂੰ ਪੂਰਾ ਕਰਨ ਦੇ ਲਈ ਸਮਝ ਔਰ ਬੁੱਧੀ ਦੇ, ਵਿਵੇਕ ਦੇ ਮੇਰੇ ਪਿਤਾ, ਸ਼ੈਤਾਨ ਕਿਸੇ ਵੀ ਪ੍ਰਕਾਰ ਦਾ ਅਟੈਕ ਨਾ ਕਰ ਸਕੇ ਮੇਰੇ ਰਾਜਾ। ਦਇਆ ਕਿਰਪਾ ਕਰ ਮੇਰੇ ਰਾਜਾ। ਹਾਲੇਲੂਇਆ। ਮਹਾਨ ਪਰਮੇਸ਼ਵਰ, ਤੂੰ ਰਾਜਿਆਂ ਦਾ ਰਾਜਾ, ਤੂੰ ਪ੍ਰਭੂਆਂ ਦਾ ਪ੍ਰਭੂ, ਸੱਚੇ ਔਰ ਜੀਵਤ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ। Hallelujah, hallelujah, hallelujah.
ਐ ਮਹਾਨ ਪਰਮੇਸ਼ਵਰ, ਜਿੰਨੇ ਵੀ ਖੁਦਾਵੰਦ ਜਨ ਮੇਰੇ ਪਿਤਾ ਇਸ ਆਨਲਾਈਨ ਖੁਦਾਵੰਦ ਮੇਰੇ ਪਿਤਾ ਪਰਮੇਸ਼ਵਰ ਦੇਖਣ ਮੇਰੇ ਪਿਤਾ, ਸੁਣਨ ਮੇਰੇ ਪਿਤਾ ਪਰਮੇਸ਼ਵਰ, ਇੱਕ ਇੱਕ ਦੇ ਜੀਵਨ ਨੂੰ ਖੁਦਾਵੰਦ ਤੁਸੀਂ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪਿਤਾ, ਉਹਨਾਂ ਦੇ ਜੀਵਨ 'ਚ ਬੜੀ ਆਸ਼ੀਸ਼ ਔਰ ਬਰਕਤ ਦਿਓ ਖੁਦਾਵੰਦ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਰਾਜਾ। Hallelujah, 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 hallelujah. ਸੁਆਮੀ ਧੰਨਵਾਦ, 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 ਧੰਨਵਾਦ। राजाओं के राजा, प्रभुओं के प्रभु, ਤੇਰਾ ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ। ਐ ਖੁਦਾਵੰਦ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ, ਅੱਜ ਦੇ ਵਚਨ ਦੇ ਲਈ ਮੇਰੇ ਪਿਤਾ ਪਰਮੇਸ਼ਵਰ। ਐ ਮਹਾਨ ਪਰਮੇਸ਼ਵਰ, ਸਾਮਰਥੀ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਰਾਜਾ। Hallelujah, hallelujah, hallelujah. सेनाओं के यहोवा, राजाओं के राजा, प्रभुओं के प्रभु, ਸੱਚੇ ਔਰ ਜੀਵਤ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ। ਤੇਰੇ ਨਾਮ ਦੀ ਜੈ ਜੈਕਾਰ ਕਰਦੇ ਹਾਂ ਮੇਰੇ ਰਾਜਾ। Hallelujah, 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 hallelujah. ਸੁਆਮੀ ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ। ਸੱਚੇ ਪਿਤਾ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ। ਰਾਜਿਆਂ ਦੇ ਰਾਜਾ, ਤੇਰਾ ਧੰਨਵਾਦ ਕਰਦੇ ਹਾਂ। ਪ੍ਰਭੂਆਂ ਦੇ ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ। ਸਾਮਰਥੀ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਰਾਜਾ। Hallelujah, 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 hallelujah. ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ, ਮੈਂ ਤੇਰੀ ਦਇਆ ਨੂੰ ਮੰਗਦਾ ਮੇਰੇ ਰਾਜਾ। Hallelujah, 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 hallelujah. ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ, ਯਹੋਵਾ ਪਰਮੇਸ਼ਵਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ। राजाओं के राजा, ਤੇਰਾ ਧੰਨਵਾਦ ਕਰਦੇ ਹਾਂ। ਪ੍ਰਭੂਆਂ ਕੇ ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ। ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ। ਰਹਿਮ ਔਰ ਫਜ਼ਲ ਕਰਨ ਵਾਲੇ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਤੇਰੇ ਨਾਮ ਦੀ ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ, ਤੇਰੇ ਨਾਮ ਦੀ ਸਤੂਤੀ ਕਰਦੇ ਹਾਂ। ਐ ਮਹਾਨ ਪਰਮੇਸ਼ਵਰ, ਸਾਮਰਥੀ ਪਰਮੇਸ਼ਵਰ, ਦਿਆਲੂ ਤੇ ਕਿਰਪਾਲੂ ਪਰਮੇਸ਼ਵਰ, ਮੈਂ ਤੇਰੀ ਜੈ ਜੈਕਾਰ ਕਰਦਾ ਮੇਰੇ ਰਾਜਾ। Hallelujah, hallelujah, hallelujah. ਪਵਿੱਤਰ ਆਤਮਾ ਸਾਡੀ ਅਗਵਾਈ ਕਰੋ, ਪਵਿੱਤਰ ਆਤਮਾ ਸਾਡੀ ਅਗਵਾਈ ਕਰੋ, ਪਵਿੱਤਰ ਆਤਮਾ ਸਾਡੀ ਅਗਵਾਈ ਕਰੋ, ਪਵਿੱਤਰ ਆਤਮਾ ਸਾਡੀ ਅਗਵਾਈ ਕਰੋ। ਪਵਿੱਤਰ ਆਤਮਾ ਮੇਰੇ ਪਿਤਾ ਪਰਮੇਸ਼ਵਰ, ਮੈਂ ਆਪਣੇ ਆਪ ਨੂੰ ਤੁਹਾਡੇ ਹੱਥਾਂ ਸੌਂਪਦਾ ਮੇਰੇ ਪਿਤਾ ਪਰਮੇਸ਼ਵਰ। ਐ ਮਹਾਨ ਪਰਮੇਸ਼ਵਰ, ਮੈਂ ਤੇਰੇ ਹੱਥਾਂ 'ਚ ਆਪਣੇ ਆਪ ਨੂੰ ਸੌਂਪਦਾ ਖੁਦਾਵੰਦ। ਅੱਜ ਦਾ ਜੋ ਵਚਨ ਪੜ੍ਹਿਆ ਜਾਵੇ ਮੇਰੇ ਪਿਤਾ ਪਰਮੇਸ਼ਵਰ, ਹਰੇਕ ਦੇ ਜੀਵਨ 'ਚ ਤਰੱਕੀ ਔਰ ਉੱਨਤੀ ਲੈ ਕੇ ਆਵੇ ਮੇਰੇ ਪਿਤਾ ਪਰਮੇਸ਼ਵਰ। ਮੇਰੇ ਖੁਦਾਵੰਦ, ਆਪਣੀ ਆਤਮਾ ਦੇ ਦੁਆਰਾ ਮੇਰੇ ਪਿਤਾ ਮੇਰੀ ਬੋਲਣ ਦੇ ਵਿੱਚ ਮਦਦ ਕਰੋ ਪ੍ਰਭੂ। ਮੈਂ ਨਾ ਬੋਲਾਂ, ਤੇਰਾ ਪਾਕ ਰੂਹ ਮੇਰੇ ਵਿੱਚ ਦੀ ਹੋ ਕੇ ਬੋਲੇ ਪਿਤਾ ਪਰਮੇਸ਼ਵਰ। ਮੈਂ ਆਪਣੇ ਆਪ ਨੂੰ ਦੀਨ ਔਰ ਨਮਰ ਕਰਦਾ ਮੇਰੇ ਰਾਜਾ, ਆਪਣੇ ਆਪ ਨੂੰ ਹਲੀਮ ਕਰਦਾ ਮੇਰੇ ਖੁਦਾਵੰਦ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ, ਰਾਜਿਆਂ ਦੇ ਰਾਜਾ ਯਿਸੂ ਮਸੀਹ ਦੇ ਨਾਮ 'ਚ, ਆਮੀਨ, ਆਮੀਨ। ਸੋ ਪ੍ਰਭੂ ਆਪ ਨੂੰ ਸਭ ਨੂੰ ਬਲੈਸ ਕਰੇ। ਜਿੰਨੇ ਵੀ ਜਨ ਅਸੀਂ ਆਨਲਾਈਨ ਆ, ਮੈਂ ਥੋੜਾ ਟਾਈਮ ਤੁਹਾਡਾ ਲਵਾਂਗਾ ਔਰ ਜਿੰਨੇ ਜਾਣੇ ਵੀ ਇਸ ਟਾਈਮ ਲਾਈਵ ਦੇਖ ਰਹੇ ਨੇ ਔਰ ਜਿੰਨੇ ਜਾਣੇ ਬਾਅਦ ਦੇ ਵਿੱਚ ਇਸ ਵੀਡੀਓ ਨੂੰ ਦੇਖਣਗੇ, ਮੈਂ ਉਹਨਾਂ ਸਭਨਾਂ ਦੇ ਲਈ ਵਚਨ ਸ਼ੇਅਰ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੁਝ ਸਿੱਖੀਏ। ਪਰਮੇਸ਼ਰ ਦੇ ਲੋਕੋ, ਅਸੀਂ ਸਭ ਜਾਣਦੇ ਹਾਂ ਕਿ ਅਸੀਂ ਕਿਸ ਸਮੇਂ ਦੇ ਵਿੱਚ ਗੁਜ਼ਰ ਰਹੇ ਹਾਂ ਔਰ ਕਿੱਦਾਂ ਦਾ ਜਿਹੜਾ ਸਮਾਂ ਹੈ ਉਹ ਚੱਲਦਾ ਪਿਆ। ਅਸੀਂ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਸਰੀਰ ਔਰ ਸੰਸਾਰ ਦੇ ਵਿੱਚ ਅਸੀਂ ਆਪਣੀਆਂ ਲੋੜਾਂ ਨੂੰ ਪੂਰਾ ਕਰਨ ਦੇ ਲਈ ਅਲੱਗ-ਅਲੱਗ ਪ੍ਰਕਾਰ ਦੇ ਯਤਨ ਕਰਦੇ ਪਏ ਹਾਂ। ਔਰ ਜਦੋਂ ਅਸੀਂ ਸਰੀਰ ਔਰ ਸੰਸਾਰ ਦੇ ਵਿੱਚ ਚੱਲਦੇ ਪਏ ਹਾਂ, ਅਨੇਕਾਂ ਪ੍ਰਕਾਰ ਦੀਆਂ ਸਾਡੇ ਤੋਂ ਗਲਤੀਆਂ, ਸਾਡੇ ਤੋਂ ਗੁਨਾਹ, ਸਾਡੇ ਤੋਂ ਪਾਪ ਹੁੰਦੇ ਪਏ ਨੇ। ਅਸੀਂ ਅੱਜ ਇੱਕ ਟੌਪਿਕ ਦੇ ਉੱਤੇ ਗੱਲ ਕਰਾਂਗੇ। ਅਸੀਂ ਜਾਣਾਂਗੇ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕਿ ਕਿਸ ਪ੍ਰਕਾਰ ਪਰਮੇਸ਼ਰ ਦਾ ਵਚਨ ਆ ਜਿਹੜਾ ਸਾਨੂੰ ਪਾਪ ਤੋਂ ਬਚਾ ਕੇ ਰੱਖਦਾ ਹੈ। ਹਾਲੇਲੂਇਆ। ਅਸੀਂ ਜਾਣਾਂਗੇ ਪਰਮੇਸ਼ਰ ਦਾ ਜਿਹੜਾ ਕਲਾਮ ਹੈ ਸਾਡੇ ਲਈ ਕੀ ਮਹੱਤਵ ਰੱਖਦਾ ਹੈ। ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਔਰ ਆਪਣੇ ਜੀਵਨ ਦੇ ਅੰਦਰ ਜੋ ਵੀ ਕਮੀ ਹੈ ਉਹ ਕਮੀ ਨੂੰ ਵਚਨ ਦੇ ਰਾਹੀਂ ਦੇਖਾਂਗੇ ਔਰ ਉਸ ਕਮੀ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈਬਲ ਦੇ ਵਿੱਚ ਲਿਖਿਆ, ਕੋਈ ਵੀ ਧਰਮੀ ਨਹੀਂ ਹੈਗਾ, ਕੋਈ ਵੀ ਪਵਿੱਤਰ ਨਹੀਂ ਹੈਗਾ। ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੋਸ਼ਿਸ਼ ਕਰਾਂਗੇ ਕਿ ਜਦੋਂ ਪਰਮੇਸ਼ਰ ਦਾ ਪੁੱਤਰ ਪ੍ਰਭੂ ਯਿਸੂ ਮਸੀਹ ਪ੍ਰਗਟ ਹੋਵੇ ਇਸ ਧਰਤੀ ਦੇ ਉੱਤੇ, ਤਾਂ ਅਸੀਂ ਉਠਾਏ ਜਾਈਏ। ਅਸੀਂ ਇਸ ਯਤਨ ਦੇ ਵਿੱਚ ਰਹਿਣਾ, ਇਸ ਕੋਸ਼ਿਸ਼ ਦੇ ਵਿੱਚ ਰਹਿਣਾ ਹੈ। ਅਸੀਂ ਵਚਨ ਦੇ ਵਿੱਚੋਂ ਅੱਜ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਵਾਪਰਦੀਆਂ ਨੇ, ਅਸੀਂ ਉਹਨਾਂ ਗੱਲਾਂ ਨੂੰ ਅੱਜ ਸਿੱਖਾਂਗੇ। ਮੇਰੇ ਭੈਣੋ ਤੇ ਭਰਾਵੋ, ਪ੍ਰਭੂ ਦੇ ਵਚਨ ਦੇ ਵਿੱਚ ਜਦੋਂ ਅਸੀਂ ਸ਼ੁਰੂਆਤ ਦੇ ਵਿੱਚ ਦੇਖਦੇ ਹਾਂ, ਜਦੋਂ ਪਵਿੱਤਰ ਸ਼ਾਸਤਰ ਬਾਈਬਲ ਜੋ ਸਾਡੇ ਕੋਲ ਮੌਜੂਦ ਹੈ, ਜਿਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਨੇ ਕਿਸ ਪ੍ਰਕਾਰ ਆਦਮ ਤੇ ਹਵਾ ਨੂੰ ਬਣਾਇਆ, ਕਿਸ ਪ੍ਰਕਾਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਦਾ ਨੇ, ਪਰਮੇਸ਼ਰ ਨੇ ਉਹਨਾਂ ਨੂੰ ਆਗਿਆ ਦਿੱਤੀ ਔਰ ਕਿਸ ਪ੍ਰਕਾਰ ਉਹਨਾਂ ਨੂੰ ਅਧਿਕਾਰ ਦਿੱਤਾ। ਅਸੀਂ ਸਭ ਜਾਣਦੇ ਹਾਂ, ਪ੍ਰਭੂ ਦੇ ਵਚਨ 'ਚ ਲਿਖਿਆ ਕਿ ਤੁਹਾਨੂੰ ਘਿਸਰਨ ਵਾਲੀਆਂ ਚੀਜ਼ਾਂ ਤੇ, ਪੇੜ ਪੌਦਿਆਂ ਤੇ, ਜਾਨਵਰਾਂ ਤੇ, ਧਰਤੀ ਦੀ ਹਰ ਇੱਕ ਵਸਤੂ ਦੇ ਉੱਤੇ ਸਾਨੂੰ ਅਧਿਕਾਰ ਦਿੱਤਾ ਔਰ ਸਾਨੂੰ ਆਗਿਆਵਾਂ ਦਿੱਤੀਆਂ। ਆਦਮ ਨੂੰ ਆਗਿਆ ਦਿੱਤੀ ਕਿ ਤੂੰ ਆਹ ਕੰਮ ਆ ਜਿਹੜਾ ਅਦਨ ਦੇ ਬਾਗ ਦੇ ਵਿੱਚੋਂ ਭਲੇ ਔਰ ਬੁਰੇ ਦਾ ਫਲ ਆ ਜਿਹੜਾ ਨਹੀਂ ਖਾਣਾ। ਅਸੀਂ ਸਭ ਜਾਣਦੇ ਹਾਂ ਕਿ ਕਿਸ ਪ੍ਰਕਾਰ ਆਦਮ ਤੇ ਹਵਾ ਨੇ ਪਾਪ ਕੀਤਾ। ਪਾਪ ਕਰਨ ਤੋਂ ਬਾਅਦ ਆਦਮ ਤੇ ਹਵਾ ਨੇ ਫਲ ਖਾਣ ਤੋਂ ਬਾਅਦ ਚੰਗੇ ਭਲੇ ਤੇ ਬੁਰੇ ਦਾ, ਪਰਮੇਸ਼ਰ ਜਦੋਂ ਉਹਨਾਂ ਦੇ ਕੋਲ ਜਾਂਦਾ ਹੈ ਔਰ ਜਾ ਕੇ ਜਦੋਂ ਅਸੀਂ ਉਤਪਤੀ ਦੀ ਕਿਤਾਬ ਦਾ 3 ਅਧਿਆਏ ਔਰ ਉਸਦੇ ਉਤਪਤੀ ਦੀ ਕਿਤਾਬ ਦਾ 3 ਅਧਿਆਏ ਔਰ ਉਸਦੇ ਜਦੋਂ ਅਸੀਂ 12 ਵਚਨ ਨੂੰ ਪੜ੍ਹਦੇ ਹਾਂ, ਔਰ ਪਰਮੇਸ਼ਰ ਦੇ ਵਚਨ 'ਚ ਲਿਖਿਆ, ਫੇਰ ਆਦਮੀ ਨੇ ਆਖਿਆ, ਜਿਸ ਤੀਵੀਂ ਨੂੰ ਤੂੰ ਮੈਨੂੰ ਦਿੱਤਾ ਸੀ, ਉਸਨੇ ਮੈਨੂੰ ਬਿਰਛ ਤੋਂ ਦਿੱਤਾ, ਮੈਂ ਤਾਂ ਖਾਧਾ। ਅਗਰ ਅਸੀਂ ਤੋਂ ਪਹਿਲਾਂ ਦੇਖਦੇ ਹਾਂ ਕਿ ਪਰਮੇਸ਼ਰ ਜਦੋਂ ਆਦਮ ਦੇ ਕੋਲ ਜਾਂਦਾ ਹੈ, ਪਰਮੇਸ਼ਰ ਨੂੰ ਪੁੱਛਦਾ ਕਿ ਤੂੰ ਇਹ ਗਲਤੀ ਕਿਉਂ ਕੀਤੀ, ਤੂੰ ਭਲੇ ਤੇ ਬੁਰੇ ਦਾ ਫਲ ਕਿਉਂ ਖਾਧਾ? ਤੇ ਆਦਮੀ ਆ ਜਿਹੜਾ ਆਦਮ ਹੈ, ਜਿਹਨੂੰ ਅਸੀਂ ਬਾਬਾ ਆਦਮ ਕਹਿੰਦੇ ਆ, ਬਾਬਾ ਆਦਮ, ਆਦਮ ਨੇ ਜਿਹੜਾ ਫਲ ਖਾਧਾ, ਫਲ ਖਾਣ ਤੋਂ ਬਾਅਦ, ਗਲਤੀ ਕਰਨ ਤੋਂ ਬਾਅਦ, ਆਗਿਆ ਤੋੜਨ ਤੋਂ ਬਾਅਦ ਪਰਮੇਸ਼ਰ ਦੇ ਕੋਲ ਜਾਂਦਾ ਹੈ, ਪਰਮੇਸ਼ਰ ਨੂੰ ਪੁੱਛਦਾ ਵੀ ਤੂੰ ਇਹ ਕੰਮ ਕਿਉਂ ਕੀਤਾ? ਤੇ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ, ਜੋ ਆਦਮ ਦਾ ਪਹਿਲਾ ਜਵਾਬ ਸੀ, ਉਹ ਇਹ ਸੀ, ਫਿਰ ਆਦਮੀ ਨੇ ਆਖਿਆ ਕਿ ਜਿਸ ਤੀਵੀਂ ਨੂੰ ਤੂੰ ਮੈਨੂੰ ਦਿੱਤਾ ਸੀ, ਉਸਨੇ ਮੈਨੂੰ ਬਿਰਛ ਤੋਂ ਖਾਣ ਨੂੰ ਦਿੱਤਾ, ਮੈਂ ਤਾਂ ਖਾਧਾ।
ਪਰਮੇਸ਼ਰ ਦੇ ਲੋਕੋ, ਆਦਮ ਨੇ ਇਹ ਕਲੀਅਰ ਕਰ ਦਿੱਤਾ ਕਿ ਮੇਰਾ ਕਸੂਰ। ਉਹ ਪਰਮੇਸ਼ਰ ਦੇ ਉੱਤੇ ਦੋਸ਼ ਲਾਉਂਦਾ ਪਿਆ। ਉਹ ਕੀ ਕਹਿੰਦਾ ਪਿਆ? ਜਿਹੜੀ ਇਸਤਰੀ, ਜਿਹੜੀ ਤੀਵੀਂ ਤੈਂ ਮੈਨੂੰ ਦਿੱਤੀ, ਉਹਨੇ ਮੈਨੂੰ ਖਾਣ ਨੂੰ ਦਿੱਤਾ, ਮੈਂ ਤਾਂ ਖਾਧਾ। ਪਰਮੇਸ਼ਰ ਨੇ ਉਸੇ ਟਾਈਮ ਜਦੋਂ ਔਰਤ ਨੂੰ ਪੁੱਛਿਆ, ਤੀਵੀਂ ਨੂੰ ਪੁੱਛਿਆ, ਤਦ ਯਹੋਵਾ, ਜਦੋਂ ਅਸੀਂ 13 ਵਚਨ ਪੜ੍ਹਦੇ ਹਾਂ, 3 ਦਾ 13, ਔਰ ਲਿਖਿਆ, ਤਦ ਯਹੋਵਾ ਪਰਮੇਸ਼ਰ ਨੇ ਤੀਵੀਂ ਨੂੰ ਆਖਿਆ ਕਿ ਤੂੰ ਇਹ ਕੀ ਕੀਤਾ? ਤੀਵੀਂ ਨੇ ਆਖਿਆ ਕਿ ਸੱਪ ਨੇ ਮੈਨੂੰ ਭਰਮਾਇਆ, ਮੈਂ ਤਾਂ ਖਾਧਾ। ਕੀ ਕੀਤਾ ਇਹਨਾਂ ਨੇ ਦੋਨਾਂ ਨੇ? ਆਦਮ ਨੇ ਔਰਤ ਦੇ ਉੱਤੇ ਗੱਲ ਛੱਡ ਦਿੱਤੀ ਔਰ ਔਰਤ ਨੇ ਸੱਪ ਦੇ ਉੱਤੇ ਗੱਲ ਛੱਡ ਦਿੱਤੀ। ਇੱਕ ਵਚਨ ਹੋਰ ਦੇਖ ਲੈਂਦੇ ਹਾਂ। ਵਚਨ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਕਾਇਨ ਤੇ ਹਾਬਲ ਦੋਨੇ ਭਰਾ, 7 4 ਅਧਿਆਏ, ਤਾਂ ਪਰਮੇਸ਼ਰ ਜਦੋਂ ਹਾਬਲ ਦਾ ਕਤਲ ਕਾਇਨ ਨੇ ਕੀਤਾ, ਕਾਇਨ ਨੂੰ ਪਰਮੇਸ਼ਰ ਪੁੱਛਦਾ ਹੈ, ਤਾਂ ਯਹੋਵਾ ਨੇ ਕਾਇਨ ਨੂੰ ਆਖਿਆ, 9 ਵਚਨ ਦੇ ਵਿੱਚ, ਤੇਰਾ ਭਰਾ ਹਾਬਲ ਕਿੱਥੇ ਹੈ? ਤਾਂ ਉਸਨੇ ਆਖਿਆ, ਮੈਂ ਨਹੀਂ ਜਾਣਦਾ, ਭਲਾ ਮੈਂ ਆਪਣੇ ਭਰਾ ਦਾ ਰਾਖਾ ਹਾਂ? ਇੱਥੇ ਵੀ, ਇਸ ਜਗ੍ਹਾ ਦੇ ਉੱਤੇ ਵੀ ਕਾਇਨ ਆ ਜਿਹੜਾ ਪਰਮੇਸ਼ਰ ਦੇ ਨਾਲ ਸਿੱਧੀ ਗੱਲ ਨਹੀਂ ਕਰਦਾ ਪਿਆ, ਬੇਮੁਖ ਹੋ ਕੇ ਗੱਲ ਕਰਦਾ ਪਿਆ। ਕਹਿੰਦਾ ਮੈਂ ਆਪਣੇ ਭਰਾ ਦਾ ਰਾਖਾ ਲੱਗਿਆ ਪਿਆ। ਇੱਧਰ ਔਰਤ ਤੇ ਜਿਹੜਾ ਤੀਵੀਂ ਤੇ ਜਿਹੜਾ ਆਦਮ ਸੀ, ਆਦਮ ਤੇ ਹਵਾ, ਇਹਨਾਂ ਨੇ ਵੀ ਦੂਜੇ ਤੇ ਦੋਸ਼ ਮੜ ਦਿੱਤਾ, ਪਰਮੇਸ਼ਰ ਤੇ। ਔਰਤ ਨੇ ਸੱਪ ਦੇ ਉੱਤੇ ਮੜ ਦਿੱਤਾ ਦੋਸ਼, ਆਦਮ ਨੇ ਪਰਮੇਸ਼ਰ ਨੂੰ ਕਹਿਤਾ, ਤੂੰ ਮੈਨੂੰ ਇਹ ਤੀਵੀਂ ਦਿੱਤੀ ਸੀ। ਮੈਂ ਬਹੁਤੀ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ ਕਿ ਮੈਂ ਤੁਹਾਨੂੰ ਬਹੁਤ ਗਿਆਨ ਵੰਡਾਂ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹਨਾਂ ਤਿੰਨ ਵਚਨਾਂ ਵਿੱਚ ਸਾਨੂੰ ਸਿੱਖਣ ਨੂੰ ਕੀ ਮਿਲਦਾ ਹੈ। ਅਸੀਂ ਵੀ ਆਪਣੀ ਜ਼ਿੰਦਗੀ ਦੇ ਅੰਦਰ, ਰੋਜ਼ਮਰਾ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਜ਼ਿੰਦਗੀ ਸਾਡੇ ਫੇਲੀਅਰ ਆ ਗਈ, ਬਹੁਤ ਗਲਤੀਆਂ ਹੋ ਗਈਆਂ, ਬਹੁਤ ਜਗ੍ਹਾ ਤੇ ਅਸੀਂ ਟੁੱਟ ਚੁੱਕੇ ਹਾਂ। ਤੇ ਅਸੀਂ ਆਪਣੀ ਗਲਤੀ ਮੰਨਣ ਦੀ ਬਜਾਏ ਪਰਮੇਸ਼ਰ ਦੇ ਕੋਲ ਅਸੀਂ ਗੋਡੇ ਟੇਕਣ ਦੀ ਬਜਾਏ, ਖੁਦ ਐਕਸੈਪਟ ਕਰਨ ਦੀ ਬਜਾਏ, ਅਸੀਂ ਨੇ ਆਪਣੀ ਜ਼ਿੰਦਗੀ ਦੇ ਹਰੇਕ ਗੱਲ ਦਾ ਜਿਹੜਾ ਪੜਾਓ ਆ, ਉਹ ਦੂਜਿਆਂ ਦੇ ਉੱਤੇ ਦੋਸ਼ ਮੜ ਦਿੱਤਾ। ਉਹਨੇ ਐਂ ਨਹੀਂ ਕੀਤਾ, ਮੇਰੇ ਬੇਟੇ ਨੇ ਐਂ ਨਹੀਂ ਕੀਤਾ, ਮੇਰੀ ਬੇਟੀ ਨੇ ਐਂ ਨਹੀਂ ਕੀਤਾ, ਮੇਰੇ ਪਤੀ ਨੇ ਐਂ ਨਹੀਂ ਕੀਤਾ, ਮੇਰੀ ਪਤਨੀ ਨੇ ਐਂ ਨਹੀਂ ਕੀਤਾ। ਮਤਲਬ ਕਿ ਸਾਡੀ ਜ਼ਿੰਦਗੀ 'ਚ ਜਿੰਨੀਆਂ ਵੀ ਕਮੀਆਂ ਆਈਆਂ, ਜਿੰਨੀ ਵੀ ਲਾਸ ਆਏ, ਜਿੰਨਾ ਵੀ ਸਾਡੀ ਜ਼ਿੰਦਗੀ ਦੇ ਵਿੱਚ ਹਨੇਰਾ ਆਇਆ, ਉਹ ਹਨੇਰੇ ਦਾ ਕਾਰਨ ਅਸੀਂ ਦੂਜਿਆਂ ਨੂੰ ਬਣਾ ਦਿੱਤਾ।
ਅਸੀਂ ਖੁਦ ਐਕਸੈਪਟ ਨਹੀਂ ਕੀਤਾ ਕਿ ਮੈਂ ਪਾਪ ਕੀਤੇ। ਬਾਈਬਲ ਦੇ ਵਿੱਚ ਲਿਖਿਆ, ਕਹਾਵਤਾਂ ਦੀ ਕਿਤਾਬ ਉਹਦਾ 28 ਅਧਿਆਇ 13 ਵਚਨ ਦੇ ਵਿੱਚ ਲਿਖਿਆ, ਜਿਹੜਾ ਆਪਣੇ ਅਪਰਾਧਾਂ ਨੂੰ ਲੁਕੋ ਲੈਂਦਾ ਉਹ ਕਦੇ ਸਫਲ ਨਹੀਂ ਹੁੰਦਾ। ਬਾਈਬਲ ਕਹਿੰਦੇ ਤੁਸੀਂ ਆਪਣਾ ਲੋਕਾਂ ਦੇ ਵਿੱਚ ਸਰੇਆਮ ਕਹੋ ਕਿ ਮੈਂ ਪਾਪ ਕੀਤੇ ਨੇ, ਮੈਂ ਗੁਨਾਹ ਕੀਤੇ ਨੇ, ਔਰ ਮੈਂ ਦੁਬਾਰਾ ਨਾ ਕਰਨ ਦਾ ਮੈਂ ਪਰਮੇਸ਼ਰ ਦੇ ਨਾਲ ਪ੍ਰੋਮਿਸ ਕਰਦਾ। ਮੇਰੇ ਭੈਣੋ ਤੇ ਭਰਾਵੋ, ਅਗਰ ਤੁਸੀਂ ਇਸ ਵਚਨ ਨੂੰ ਸੁਣੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਆਪਣੀ ਜ਼ਿੰਦਗੀ ਦੇ ਅੰਦਰ ਜੋ ਵੀ ਅੱਜ ਤੱਕ ਤੁਹਾਡੇ ਤੋਂ ਹੋਇਆ, ਦੂਜਿਆਂ ਤੇ ਦੋਸ਼ ਨਾ ਲਾਓ। ਆਪਣੀ ਕਮੀ ਨੂੰ ਦੂਜਿਆਂ ਦੇ ਉੱਤੇ ਨਾ ਮੜੋ, ਆਪਣੀਆਂ ਗਲਤੀਆਂ ਨੂੰ ਦੂਜਿਆਂ ਦੇ ਉੱਤੇ ਨਾ ਮੜੋ। ਖੁਦ ਐਕਸੈਪਟ ਕਰੋ ਪਰਮੇਸ਼ਰ ਦੇ ਕੋਲ। ਉਹ ਪਰਮੇਸ਼ਵਰ ਜੀਵਤ ਪਰਮੇਸ਼ਰ ਹੈ। ਉਹ ਪਰਮੇਸ਼ਰ ਸਦਾ ਦਾ ਪਰਮੇਸ਼ਰ ਹੈ। ਉਹ ਪਰਮੇਸ਼ਰ ਜਿਹਨੇ ਸਭ ਕੁਝ ਰਚਿਆ। ਉਹ ਪ੍ਰਭੂ ਸਾਡੀ ਵੇਟ ਕਰਦੇ ਆ, ਕਦ ਅਸੀਂ ਐਕਸੈਪਟ ਕਰਾਂਗੇ। ਮੈਂ ਵੀ ਆਪਣੀ ਜ਼ਿੰਦਗੀ 'ਚ ਬਹੁਤ ਪਾਪ ਕੀਤੇ। ਹੋ ਸਕਦਾ ਬਹੁਤ ਸਾਰੇ ਭੈਣ ਭਰਾ ਮੇਰੀ ਇਸ ਲਾਈਵ ਨੂੰ ਦੇਖਣਗੇ, ਮੇਰੀ ਵੀਡੀਓ ਨੂੰ ਦੇਖਣਗੇ, ਹੋ ਸਕਦਾ ਮੇਰੀ ਪੁਰਾਣੀ ਜ਼ਿੰਦਗੀ ਨੂੰ ਉਹ ਗੱਲ ਕਰਨਗੇ, ਪਰ ਮੈਨੂੰ ਜਿੰਨਾ ਟਾਈਮ ਹੋ ਗਿਆ ਪ੍ਰਭੂ ਦੇ ਵਿੱਚ, ਮੈਂ ਕਹਿ ਸਕਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਉਹ ਗੁਨਾਹ, ਅਸੀਂ ਉਹ ਪਾਪ, ਉਹ ਗਲਤੀਆਂ ਜਿਹੜੀਆਂ ਅਸੀਂ ਨੇ ਬਹੁਤ ਜ਼ਿਆਦਾ ਕੀਤੀਆਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਛੱਡ ਚੁੱਕੇ ਹਾਂ। ਬਾਈਬਲ ਦੇ ਵਿੱਚ ਲਿਖਿਆ, ਕੋਈ ਵੀ ਧਰਮੀ ਨਹੀਂ ਹੈਗਾ। ਆਦਮ ਤੇ ਹਵਾ ਨੇ ਪਾਪ ਕੀਤਾ, ਆਪਣਾ ਪਾਪ ਦੂਜਿਆਂ ਉੱਤੇ ਮੜ ਦਿੱਤਾ। ਕਾਇਨ ਨੇ ਆਪਣੇ ਭਰਾ ਦਾ ਕਤਲ ਕੀਤਾ, ਉਹ ਵੀ ਮੁੱਕਰ ਗਿਆ। ਅਸੀਂ ਵੀ ਆਪਣੀ ਜ਼ਿੰਦਗੀ ਦੇ ਅੰਦਰ ਬਹੁਤ ਐਸੀਆਂ ਗਲਤੀਆਂ ਕੀਤੀਆਂ, ਅਸੀਂ ਨੇ ਦੂਜਿਆਂ ਦੇ ਉੱਤੇ ਦੋਸ਼ ਨੇ ਜਿਹੜੇ ਮੜ ਦਿੱਤੇ। ਅਸੀਂ ਆਪਣੀ ਪਰਸਨਲ ਲਾਈਫ ਦੇ ਅੰਦਰ ਪਰਮੇਸ਼ਰ ਦੇ ਨਾਲ ਆਪਣਾ ਰਿਸ਼ਤਾ ਮਜ਼ਬੂਤ ਕਰੀਏ ਔਰ ਪ੍ਰਭੂ ਨੂੰ ਕਹੀਏ, ਪ੍ਰਭੂ ਮੈਨੂੰ ਮਾਫ ਕਰ, ਮੈਂ ਗਲਤੀਆਂ ਕੀਤੀਆਂ, ਮੈਂ ਗੁਨਾਹ ਕੀਤੇ, ਮੈਂ ਪਾਪੀ ਹਾਂ। ਔਰ ਪਰਮੇਸ਼ਰ ਦਾ ਆਤਮਾ ਸਾਡੇ ਉੱਤੇ ਉਤਰਦਾ ਹੈ ਔਰ ਪ੍ਰਭੂ ਦਾ ਆਤਮਾ ਸਾਡੇ ਜੀਵਨ ਦੇ ਅੰਦਰ ਕੰਮ ਕਰਦਾ ਹੈ। ਔਰ ਫਿਰ ਤੁਸੀਂ ਆਪਣੀ ਲਾਈਫ ਦੇ ਅੰਦਰ ਚੇਂਜ ਦੇਖੋਗੇ, ਆਪਣੇ ਬੱਚਿਆਂ 'ਚ ਚੇਂਜ ਦੇਖੋਗੇ, ਆਪਣੇ ਪਰਿਵਾਰ 'ਚ ਚੇਂਜ ਦੇਖੋਗੇ, ਆਪਣੀ ਪਰਸਨਲ ਲਾਈਫ 'ਚ, ਆਪਣੇ ਕਾਰੋਬਾਰ 'ਚ, ਆਪਣੇ ਬਿਜ਼ਨਸ ਦੇ ਵਿੱਚ ਤੁਸੀਂ ਚੇਂਜ ਦੇਖੋਗੇ। ਪਰਮੇਸ਼ਰ ਆਪ ਸਭ ਨੂੰ ਬਲੈਸ ਕਰੇ। ਪਰਮੇਸ਼ਰ ਆਪ ਸਭ ਦੇ ਜੀਵਨ ਦੇ ਅੰਦਰ ਅਦਭੁਤ ਕੰਮ ਕਰੇ। God bless you. Thank you. ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਆਪ ਸਭ ਦੇ ਜੀਵਨ ਦੇ ਅੰਦਰ ਹਜ਼ਾਰ ਗੁਣਾ ਆਸ਼ੀਸ਼ ਦੇ ਲੈ ਕੇ ਆਵੇ। God bless you.